ਕਿਸ਼ਚਨ ਤਰਨ ਨੂੰ ਬਦਨਾਮ ਕੀਤਾ ਹੋਇਆ ਵਾ ਇਹਨਾਂ ਨੇ ਮੇਰੀ ਬੇਟੀ ਗੁਨਾਹ ਕਰਕੇ ਇਹ ਕਰੋ ਲੈ ਗਏ ਨੇ ਇਹ ਕਿ ਮਾਂ ਦੀ ਬਦਵਾ ਵਾ ਅੱਜ 23 ਸتمبر ਹੈ ਇਹਨਾਂ ਛੇਵਾਂ ਕ ਛੇਵਾਂ ਦਾ ਸੱਤੇ ਨਾਸ਼ ਹੋਊਗਾ ਸ਼ਰਮ ਨਾਸ਼ ਹੋਊਗਾ ਇੱਕ ਮਾਂ ਦੀ ਬਦਵਾ ਵਾ ਜੀ ਹੱਥ ਜੋੜ ਕੇ ਤੁਹਾਡੇ ਕੋਲ ਬੇਨਤੀ ਹੈ ਮੇਰੀ ਬੇਟੀ ਮੈਨੂੰ ਮਿਲਾ ਦਿਓ ਔਰ ਤੋ ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ ਮੈਂ ਤੁਹਾਡਾ ਆਪਣਾ ਵਿਵੇਕ ਬਖਸ਼ੀ ਦੋਸਤੋ ਅਕਸਰ ਮੈਂ ਸਮਾਜ ਦੇ ਵਿੱਚ ਹੋ ਰਹੇ ਅਤਿਆਚਾਰ ਜ਼ੁਲਮ ਕ੍ਰਾਈਮ ਔਰ ਅਲੱਗ-ਅਲੱਗ ਕਿਸਮ ਦੀਆਂ ਖਬਰਾਂ ਤੁਹਾਨੂੰ ਆਪਣੇ ਚੈਨਲ ਤੇ ਅਕਸਰ ਦਿਖਾਉਂਦਾ ਰਹਿੰਦਾ ਹਾਂ ਅੱਜ ਵੀ ਸਾਡੇ ਕੋਲ ਚੰਡੀਗੜ੍ਹ ਰੋਡ 32 ਸੈਕਟਰ ਥਾਣਾ 7 ਨੰਬਰ ਡਿਵੀਜ਼ਨ ਤੋਂ ਇੱਕ ਮੈਡਮ ਆਇਆ ਮੈਂ ਰੂਬਰੂ ਕਰਨ ਜਾ ਰਿਹਾ ਤੁਹਾਨੂੰ ਸਿੱਧੇ ਤੌਰ ਤੇ ਕਿ ਇਹਨਾਂ ਦੀ ਕੀ ਸ਼ਿਕਾਇਤ ਹੈ ਔਰ ਕਿਦੇ ਤੋਂ ਹੈ ਜਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਤੁਹਾਡੇ ਨਾਲ ਗੱਲਬਾਤ ਦਾ سلسلہ ਇਹਨਾਂ ਨਾਲ ਸ਼ੁਰੂ ਕਰਾਂਗਾ ਸੁਣੋ ਮੈਡਮ ਤੁਹਾਨੂੰ ਕੀ ਦੱਸਣਗੇ ਹਾਂਜੀ ਮੈਡਮ ਨਮਸਕਾਰ ਜੀ ਨਮਸਕਾਰ ਸਰ ਮੈਡਮ ਕੀ ਨਾਮ ਹੈ ਤੁਹਾਡਾ ਰਿੰਪੀ ਜੀ ਮੈਡਮ ਉਮਰ ਕਿੰਨੀ ਹੈ ਤੁਹਾਡੀ 35 ਸਾਲ ਮੈਡਮ ਤੁਹਾਡੇ ਹਸਬੰਡ ਕੀ ਕੰਮ ਕਰਦੇ ਆ ਹਸਬੰਡ ਮੇਰੇ ਸਾਇਰ ਹੈ ਜੀ ਤੇ ਮੈਂ ਆਪਣੇ ਸਾਸਾਰੇ ਕੋਲ ਰਹਿੰਦੀ ਆ ਤੇ ਮੇਰੇ ਤਿੰਨ ਬੇਟੀਆਂ ਨੇ ਤੇ ਉਹ ਹੋਲੀਵੁੱਡ ਸਕੂਲ ਚ ਪੜ੍ਹਦੀ ਹਸੀਗੀ ਆ ਕਿੰਨੀ ਕਿੰਨੀ ਕਲਾਸ ਚ ਜੀ ਇੱਕ ਤਾਂ 9th ਚ ਸੀਗੀ ਇੱਕ 6th ਜੇ ਇੱਕ ਜੇ LKG ਜੀ ਆ ਜੀ ਅੱਛਾ ਕੀ ਹੋਇਆ ਤੁਸੀਂ ਅੱਜ ਆਇਓ ਮੇਰੇ ਕੋਲ ਕਾਗਜ਼ ਪੱਤਰ ਲੈ ਕੇ ਸਰ ਅੱਜ ਹੈ ਨਾ ਮੇਰੀ ਬੇਟੀ ਜੀ ਕਹਿੰਦਾ 15 15.5 ਸਾਲ ਦੀ ਬੇਟੀ ਹੈ ਮੇਰੀ ਅੱਛਾ ਤੇ ਉਹ ਹੋਲੀਵੁੱਡ ਸਕੂਲ ਚ ਪੜ੍ਹਦੀ ਸੀ ਸੰਡੇ ਦਾ ਦਿਨ ਸੀਗਾ ਹੂੰ ਮੇਰੀ ਬੇਟੀ ਬਾਹਰ ਖੇਡ ਰਹੀ ਥੀ ਤੋ ਜਦ ਵੈਸੇ ਵਾ ਜੋਪੇ ਰਹਿਨੀਆ ਮੇਰੇ ਸੱਸੂਰੇ ਕਰੇ ਰਹਿੰਦੇ ਨੇ ਠੀਕ ਹੈ ਜੀ ਤੇ ਮੇਰੀ ਸੱਸ ਬਾਹਰ ਬੈਠੀ ਸੀ ਦੋਮ ਅੰਦਰ ਗਏ ਆ ਨਾਲ ਹੀ ਮੇਰੀ ਬੇਟੀ ਥੋੜੀ देर ਬਾਅਦ ਆ ਕੇ ਦੇਖਦੀ ਜੇ ਹੈ ਨਹੀਂ। ਸੋ ਇਹਨਾਂ ਨੇ ਸੋਚਿਆ ਕਿ ਚਲੋ ਇੱਧਰ ਖੇਡ ਰਹੀ ਹੋਣੀ ਉੱਧਰ ਖੇਡ ਰਹੀ ਹੋਣੀ। ਉਸ ਤੋਂ ਬਾਅਦ ਲੋਕਾਂ ਨੇ 1 ਘੰਟੇ ਬਾਅਦ ਢੂੰਡਣਾ ਸ਼ੁਰੂ ਕਰਦੀ ਆ। ਹੂੰ। ਪਾਪਾ ਜੀ ਨੇ ਮੰਮੀ ਜੀ ਨੇ ਢੂੰਡਣਾ ਸ਼ੁਰੂ ਕਰਦੀ ਆ ਤੇ ਉਸ ਤੋਂ ਬਾਅਦ ਫਿਰ ਮੇਰੇ ਨੂੰ ਮੇਰੇ ਫੋਨ ਆਇਆ ਕਿ ਹਾਂ ਵੀ ਰਿੰਪੀ ਅੱਜ ਦੀ ਬਾਤ ਆ ਕਿ ਅਸੀਂ ਹੰਚਿਕਾ ਹੈ ਨਹੀਂ ਘਰ ਪਰ ਤੇ ਮੈਂ ਕਿਹਾ ਚਲੋ ਠੀਕ ਹੈ ਜੀ। ਤਾਂ ਫਿਰ ਮੈਂ ਘਰ ਪਰ ਆਈਆਂ। ਔਰ ਉਸ ਤੋਂ ਬਾਅਦ ਜੀ ਅਸੀਂ ਲੱਭਣਾ ਵਗੈਰਾ ਸ਼ੁਰੂ ਕਰਤਾ। ਜਿਹਾਰ ਕੇ ਸਾਨੂੰ ਨਹੀਂ ਲੱਭੀ ਅਸੀਂ 7 ਨੰਬਰ ਈਜਨ ਥਾਣੇ ਅਸੀਂ ਕੰਪਲੇਂਟ ਲਖਾਈ ਕਿੰਨੀ ਤਰੀਕ ਦੀ ਇਹ ਵਾਰਦਾਤ ਹੈ ਵਾਰਦਾਤ 19 ਤਰੀਕ 19 ਕਿਹੜੀ 19 19 ਨਵੰਬਰ ਨੂੰ 19 ਨਵੰਬਰ 2023 2023 ਜੀ ਅੱਛਾ ਤੇ 2 ਵਜੇ ਟਾਈਮ ਸੀਗਾ ਜਦ ਦੀ ਗੈਪ ਹੈ ਤੇ ਸ਼ਾਮੀ ਅਸੀਂ 8 ਕੇ ਵਜੇ ਗਏ ਹਾਂ ਜੀ ਕੰਪਲੇਂਟ ਲਖਣ 7 ਨੰਬਰ ਥਾਣੇ ਕੁਲਦੀਪ ਸਿੰਘ ਜੀ ਉਹਨਾਂ ਕੋਲ ਲਖਾਈ ਹੈ ਜੀ ਕੰਪਲੇਂਟ ਲਿਖੀ ਹੈ ਪੁਲਿਸ ਨੇ ਹਾਂ ਜੀ ਉਸ ਦਿਨ ਸਾਡੇ ਸਾਹਮਣੇ ਰખી ਸੀ ਕੰਪਲੇਂਟ ਲਿਖੀ ਸੀਗੀ ਵੀ ਇਦਾਂ ਦਾ ਗੱਲ ਹੋ ਗਈ ਹੈ ਤੋਂ ਉਹਨਾਂ ਨੇ ਕਿਹਾ ਜੀ ਠੀਕ ਹੈ ਅ ਅਸੀਂ ਕੰਪਲੇਨ ਵੀ ਕਰਾ ਲਿਖ ਲਈ ਆ ਤੇ ਕੋਈ ਗੱਲ ਨਹੀਂ ਜੀ ਸਵੇਰੇ ਆਇਓ ਹੂੰ ਐਦਾਂ ਕਿਹਾ ਜੀ ਅਸੀਂ ਫਿਰ ਦੁਬਾਰਾ ਰੱਤੀ ਗਏ ਆ 9:30 ਵਜੇ ਫਿਰ ਗਏ ਆ ਜੀ ਵੀ ਅਸੀਂ ਕਹਿ ਆ ਜੀ ਆ ਨੰਬਰ ਮਿਲੇ ਆ ਜੀ ਤੇ ਆ ਮੁੰਡਿਆਂ ਤੇ ਸ਼ੱਕ ਹੈ ਅੱਛਾ ਅਸੀਂ ਇਹ ਵੀ ਦੱਸਿਆ ਜੀ ਜਿਹਨਾਂ ਮੁੰਡਿਆਂ ਤੇ ਸ਼ੱਕ ਸੀਗਾ ਕਿ ਉਹ ਮੇਰੀ ਕੁੜੀ ਨੂੰ ਵਿਲਾ ਵਿਲਾ ਕੇ ਫਸਲਾ ਕੇ ਲੈ ਕੇ ਚਲੇ ਗਏ ਹੂੰ ਤੇ ਫਿਰ ਅਸੀਂ ਉਹਨਾਂ ਦੇ ਨਾਂ ਵੀ ਲਿਖਾਏ ਸਾਹਿਲ ਮਸੀ ਔਰ ਅਤੀਸ਼ ਮਸੀ ਸਾਹਿਲ ਮਸੀ ਔਰ ਅਤੀਸ਼ ਮਸੀ ਅਤੀਸ਼ ਮਸੀ ਹਾਂਜੀ ਅੱਛਾ ਤੇ ਇਹਨਾਂ ਦੀ ਜੋ ਮਹਾਮਦੇ ਉਹਨਾਂ ਦੇ ਨਾਂ ਵੀ ਅਸੀਂ ਲਿਖਾਏ ਬਾਲਮ ਅਸੀਂ ਔਰ ਮਧੂ ਮਸੀ ਅੱਛਾ ਹਾਂਜੀ ਮਤਲਬ ਇਹ ਚਾਰ ਜਣੇ ਆ ਇੱਕੋ ਹੀ ਇੱਕੋ ਹੀ ਫੈਮਿਲੀ ਦੇ ਆ ਹਾਂਜੀ ਚਾਰ ਜਣੇ ਆ ਫਿਰ ਇਹਨਾਂ ਨੇ ਕਿਹਾ ਜੀ ਚਲੋ ਠੀਕ ਐ ਅਸੀਂ ਕਰਦੇ ਆ ਅਸੀਂ ਸਵੇਰੇ ਫਿਰ ਅਸੀਂ ਗਏ ਆ ਸਵੇਰੇ ਫਿਰ ਅਸੀਂ ਸਾਨੂੰ ਮਤਲਬ ਹਮੇ ਖਾਨੂੰ ਖੁਦ ਹੀ ਪਤਾ ਲੱਗਿਆ ਵੀ ਇਹ ਫਲਾਨੀ ਫਲਾਨੀ ਜਗ੍ਹਾ ਹੋਰ ਦੋ ਬੰਦੇ ਹੋਰ ਆਣ ਅੱਛਾ ਇੰਦਰਾ ਗੰਦ ਇੰਦਰਾ ਖਰੀ ਦੇ ਵਿੱਚ ਰਹਿੰਦੇ ਨੇ ਇਹ ਵੀ ਵਾਈਫ ਐ ਅੰਜਲੀ ਔਰ ਹਸਬੰਡ ਉਹਦੇ ਹੈਗੇ ਮੋਨੂ ਬੋਲ ਜੋ ਹੈਗੇ ਉਹ ਹੋਟਲ 'ਚ ਕੰਮ ਕਰਦਾ ਵਾ ਲੇਡੀਜ਼ ਜਿਹੜੀ ਹੈਗੀ ਆ ਉਹ ਵੀ ਇਹੋ ਜਿਹੇ ਕੰਮ ਕਰਦੀ ਆ ਜੀ ਕੁੜੀਆਂ ਬੁਲਾਉਂਦੀ ਆ ਆਪਣੇ ਘਰੇ ਸੋਹਣੀ ਸੋਹਣੀਆਂ ਕੁੜੀਆਂ ਬੁਲਾਉਂਦੀ ਆ ਆਪਣੇ ਘਰੇ ਬੁਲਾ ਕੇ ਫੇਲਾ ਕੇ ਫੁਸਲਾ ਕੇ ਹੋਟਲ 'ਚ ਭੇਜਦੇ ਨੇ ਜੀ ਉਹ ਜਿਹੜੇ ਹੋਟਲ 'ਚ ਕੰਮ ਕਰਦਾ ਉਹਦਾ ਘਰ ਵਾਲਾ अच्छा औरत इथे लड़कियां नु बरगला फुसला लेके ओसे होटल च कमरा बुक करवा लेती है। अस्सी खुद ही लभया। अस्सी खुद ही ओकार लभया। ਵੀ ਹਾਂ ਕੁੜੀਆਂ ਨੂੰ ਪੁੱਛਿਆ ਵੀ ਮੇਰੀ ਕੁੜੀ ਕਿੱਥੇ ਗਈ ਸੀ ਉਹਦੀ ਸੇਰੀਆ ਨੂੰ ਪੁੱਛਿਆ ਸੀ ਵੀ ਕੁੜੀ ਕਿੱਥੇ ਮੇਰੀ ਗਈ ਸੀ ਕਿੱਦਾਂ ਆਈ ਐ ਵਾ। ਉਹਨੇ ਕਿਹਾ ਜੀ ਆਂਟੀ ਜੀ ਇੱਕ ਬਰਥਡੇ ਮਨਾਣ ਗਈ ਸੀ ਉਹਨਾਂ ਦੇ ਘਰੇ। ਮੈਂ ਕਿਹਾ ਚੱਲ ਮੈਨੂੰ ਲੈ ਕੇ ਚੱਲ। ਮੈਂ ਚਲੀ ਗਈ। ਲੈ ਕੇ ਗਈ ਉੱਥੇ ਪਤਾ ਲੱਗੇ ਵੀ ਹਾਂ ਇੱਥੇ ਆਂਦੀ ਸੀ, ਵਹਿੰਦੀ ਸੀਗੀ। ਦੋ ਤਿੰਨ ਕੁੜੀਆਂ ਹੋਰ ਉੱਥੇ ਆਂਦੀਆਂ ਸੀਗੀਆਂ ਜੀ। ਉਹ ਫਿਰ ਜਦੋਂ ਬਾਅਦੋਂ ਵੀ ਪਤਾ ਲੱਗਾ ਜੀ ਉਹਦਾ ਘਰ ਵਾਲਾ ਹੋਟਲ 'ਚ ਕੰਮ ਕਰਦਾ ਹੈ। ਹੂੰ ਉਹਦੇ ਘਰ ਵਾਲੇ ਦੇ ਫੋਨ ਤੇ ਅਸੀਂ ਨਾ ਕਟੋ-ਕਟ 70-80 ਕੁੜੀਆਂ ਦੀ ਫੋਟੋਆਂ ਹੀ ਦੇਖੀਆਂ ਉਹਦੇ ਘਰ ਵਾਲੇ ਦੇ ਫੋਨ ਤੇ। ਅੱਛਾ ਹਾਂਜੀ ਉਹਦਾ ਫੋਨ ਚੈੱਕ ਕੀਤਾ ਉਹਦੇ ਘਰ ਵਾਲੇ ਦਾ ਅਸੀਂ ਫੋਨ ਦੇ ਵਿੱਚ 70-80-90 ਫੋਟੋਆਂ ਔਰ Google 'ਤੇ ਵੀ ਐਨ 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 ਟ੍ਰਾਂਸਫਰ ਕਰਦੇ ਐਨਾਂ ਟ੍ਰਾਂਸਫਰ ਕਰਦੇ। ਮੋਨ ਨੂੰ ਤੇ ਫੋਨ ਤੇ Google 'ਤੇ ਔਰ ਫੋਟੋਆਂ। ਕਿ ਐਥੇ ਦਾ ਕਿ ਕੁਲਦੀਪ ਸਰ ਅਫਸਰ ਖੁਦ ਹੋ ਕੇ ਉਹਨਾਂ ਦੇ ਘਰੇ ਜਵਾਈ ਦੇ ਘਰੇ ਗਏ ਆ ਉਹਨਾਂ ਨੂੰ ਲੈਣ। ਪਤ ਵੀ ਨਹੀਂ ਆਏ ਉਹ ਕਹਿੰਦੇ ਸੀ ਸਵੇਰੇ ਆਵਾਂਗੇ ਜਵਾਈ ਅਫਸਰ ਹੈ ਕਿ ਪੁਲਦੀਪ ਸਰ ਅਫਸਰ ਹੈ ਉਹਨਾਂ ਨੂੰ ਪੁੱਛੋ ਜਾਏ ਕਿ ਉਹ ਕਹਿੰਦੇ ਸੀ ਲਿਖ ਕੇ ਦੇ ਦੇ ਜੇ ਸਵੇਰੇ ਆਣਗੇ ਉਹ ਸਵੇਰੇ ਅਸੀਂ ਜਾ ਰਹੇ ਉਹ ਆਏ ਨਹੀਂ ਪੂਰਾ ਦਿਨ ਵੀਰ ਜਾਂਦਾ ਸਾਨੂੰ ਉੱਥੇ ਖੜੇ ਖੜੇ ਕੋਈ ਕਲ ਮੈਨ ਸੁਣਾਈ ਨਹੀਂ ਕੋਈ ਕੁਝ ਨਹੀਂ ਜੀ ਮੈਂ ਕੱਲੀ ਉਹ ਸੰ ਜਾਣਦੇ ਆ ਨਾ ਉਹ ਸਾਨੂੰ ਕਹਿੰਦੇ ਤੁਸੀਂ ਐਦਾਂ ਨਾ ਹੋ ਸਾਡੇ ਵਿੱਚ ਵੀ ਹਾਂ ਤੁਸੀਂ ਆਦਾ ਕਰੋ ਤੁਸੀਂ ਉਹਨਾਂ ਦੇ ਜਨਾਨੀਆਂ ਦੇ ਪਿੱਛੇ ਪਿੱਛਾ ਕਰੋ ਹੁਣ ਮੈਂ ਕੱਲੀ ਆ ਜੋਪ ਕਹਣਾ ਕੀ ਆਪਣੇ ਬੱਚੇ ਬਾਲਾ ਕਿ ਉਹਨਾਂ ਜਨਾਨੇ ਦੇ ਪਿੱਛੇ ਜਾਣਾ अच्छा पुलिस ਤੁਹਾਨੂੰ ਕਹਿੰਦੀ ਹੈ ਜੀ ਤੁਸੀਂ ਪਿੱਛਾ ਕਰੋ ਕਿਹੜੀ ਗਲੀ ਜਾ ਰਹੇ ਹੋ ਤੁਸੀਂ ਪਿੱਛਾ ਕਰੋਗੇ ਤੁਸੀਂ ਪਿੱਛਾ ਕਰੋਗੇ ਕੱਲ ਨੂੰ ਕ੍ਰਿਮੀਨਲ ਲੋਗ ਹੈ ਤੁਹਾਡਾ ਕੋਈ ਮਰਡਰ ਕਰ ਦੇ ਤੁਹਾਡੇ ਕੋਈ ਚਾਕੂ ਛੁਰੀ ਮਾਰ ਦੇ ਤੁਹਾਡੇ ਨਾਲ ਕੋਈ ਹੋਰ ਕਿਸੇ ਕਿਸਮ ਦੀ ਮਿਸ ਹੈਪਨਿੰਗ ਹੋ ਜੇ ਉਹਦਾ ਕੌਣ ਜ਼ਿੰਮੇਵਾਰ ਹੈ ਪੁਲਿਸ ਨੇ ਤੁਹਾਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਪਿੱਛਾ ਕਰੋ ਸਾਨੂੰ ਕੁਲਦੀਪ ਸਰ ਨੇ ਖੁਦ ਇਹ ਗੱਲ ਕਹੀ ਹੈ ਜੀ ਕਿ ਹਾਂ ਤੁਸੀਂ ਐ ਕਰੋ ਤੁਸੀਂ ਮੇਰੀ ਮੰਨੋ ਤੁਸੀਂ ਇੱਧਰ ਆਉਣ ਤੋਂ ਬੈਠ ਰਹੇ ਤੁਸੀਂ ਉਹਨਾਂ ਨਾਲ ਜਨਾਨੀਆਂ ਦੋਨੋਂ ਪਿੱਛਾ ਕਰੋ ਕਿੱਥੇ ਆ ਰਹੀਆਂ ਕਿਹੜੀ ਚੀਜ਼ ਗੱਲ ਚ ਜਾ ਰਹੀ ਹੈ ਕਿਹੜੇ ਮੋੜ ਤੇ ਖੜ੍ਹੀ ਹੈ ਕਿਹੜੇ ਘਰ ਚ ਜਾ ਰਹੀ ਹੈ ਤੁਸੀਂ ਸਾਨੂੰ ਦੱਸੋ ਮੈਂ ਫਿਰ ਅਗਲੇ ਦਿਨ ਜਾਵਾਂਗਾ ਜੀ ਮਤਲਬ ਅਸੀਂ ਪਿੱਛਾ ਕਰੀਏ ਸਾਰਾ ਕੁਝ ਅਸੀਂ ਕਰਨਾ ਹੈ ਤਾਂ ਉਹਨਾਂ ਨੇ ਕੀ ਕਰਨਾ ਵਾ ਕਿਸ ਚੀਜ਼ ਦੀ ਸਾਡੀ ਲੈ ਰਹੇ ਹੋ ਬਿਲਕੁਲ ਠੀਕ ਪਰ ਆ ਪੁਲਿਸ ਨੇ 591 ਨੰਬਰ ਐਫ ਆਈ ਆਰ ਦਰਜ ਕੀਤੀ ਹੈ ਆ ਸੈਕਸ਼ਨ ਵੀ ਹੈ ਜੀ 363 364 34 ਹਾਂਜੀ ਸਰ 21 11 2023 ਦੀ ਹੈ 22 ਵਾਂ ਦੀ ਪਰ ਅਸੀਂ ਤਾਂ 19 ਤਰੀਕ ਨੂੰ ਹੀ ਲਿਖਾਤੀ ਸੀ ਉਹਨਾਂ ਨੇ ਪਰਚਾ ਜੀ ਪਾਇਆ ਜੀ 21 ਤਰੀਕ ਦਾ ਹਾਂ ਐਫ ਆਈ ਆਰ ਕੱਟਤੀ ਆ ਹਾਂਜੀ ਤੇ ਇਹ ਦੋ ਦਿਨ ਸਾਨੂੰ ਕਹਿੰਦੇ ਜੀ ਅਸੀਂ ਨਾ ਉਧਰ ਜਾਣਾ ਪਟਿਆਲੇ ਹੂੰ ਠੀਕ ਹੈ ਜੀ ਸਾਨੂੰ ਪਟਿਆਲੇ ਦੀ ਲੋਕੇਸ਼ਨ ਆਈ ਹੈ ਅਸੀਂ ਰਾਤੀ ਇਹ ਕਹਿੰਦੇ ਜੀ ਅਸੀਂ ਪਟਿਆਲੇ ਜਾ ਕੇ ਆਣੇ ਆ ਹੂੰ ਜੇ ਪਟਿਆਲੇ ਵੀ ਗਏ ਆ ਨਾ ਤੇ ਇਹਨਾਂ ਨੇ ਮੈਂ ਉਹਨਾਂ ਨੂੰ ਕਿਹਾ ਕਿ ਸਾਡੇ ਘਰ ਤੋਂ ਇੱਕ ਬੰਦਾ ਲੈ ਜਾਓ ਅਸੀਂ ਮੈਂ 2000 ਰੁਪਏ ਦਿੱਤਾ ਉਹ ਉਹਦੀ ਤੇਲ ਦਾ ਕਿਨੂੰ ਦਿੱਤਾ ਗੁਲਦੀਪ ਸਰ ਉਹ ਨਾ ਕਿ ਨਾਮ ਹੈਗੇ ਉੱਥੇ ਲੱਖਾ ਬਾਜੀ ਹੈਗੇ ਕੋਈ ਉਹਨਾਂ ਨੇ ਦਿੱਤਾ 2000 ਰੁਪਿਆ ਤੇਲ ਦਾ ਅੱਛਾ ਉਹਨ ਆਪਣੀ ਗੱਡੀ ਚ ਗਏ ਸੀਗੇ ਹੂੰ ਤੇਲ ਦੇ ਪੈਸੇ ਵੀ ਦਿੱਤੇ ਅਸੀਂ ਅਸੀਂ ਵੀ ਕਿਹਾ ਕਿ ਸਾਡੇ ਇੱਕ ਬੰਦਾ ਲੈ ਜਾਓ ਕਹਿੰਦੇ ਨਹੀਂ ਨਹੀਂ ਕੋਈ ਗੱਲ ਨਹੀਂ ਅਸੀਂ ਜਾ ਰਹੇ ਹਾਂ ਨਾ ਅਸੀਂ ਦੇਖ ਲਾਂਗੇ ਓਏ ਹੋ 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 ਠੀਕ ਹੈ ਜੀ ਰਾਤੀ ਸਾਨੂੰ 12 ਵਜੇ ਅਸੀਂ ਆਏ ਆ ਥਾਣੇ 'ਚ ਖੜੇ ਸੀ ਅਸੀਂ ਉਹ 12 ਵਜੇ ਆ ਕੇ ਸਾਨੂੰ ਕਹਿੰਦੇ ਜੀ ਸਾਨੂੰ ਤਾਂ ਲੱਭਿਆ ਨਹੀਂ ਉੱਥੇ ਆ ਕੇ ਨਾ ਜਿਉਂਨਾ ਫੋਨ ਬੰਦ ਹੋ ਗਿਆ ਕਿੰਨੇ ਵਜੇ ਗਏ ਸੀ ਉਹ ਉਹ ਗਏ ਸੀ ਕਿ ਜੀ 8:30 ਵਜੇ ਤਾਂ ਗਏ ਸੀਗੇ 8:30 ਵਜੇ ਗਏ ਸੀ 12:00 ਵਜੇ ਰਾਤੀ ਆ ਗਏ ਸਾਡੇ ਅਨੁਵਾਦ ਇੰਨੇ ਗਏ ਆ ਔਰ 12:30 1:00 ਵਜੇ ਆਏ ਆ ਉਹ ਪਟਿਆਲੇ ਹਾਂਜੀ ਪਟਿਆਲੇ ਤੋਂ ਕਹਿੰਦੇ ਜੀ ਸਾਨੂੰ ਕੁਝ ਲੱਭਿਆ ਨਹੀਂ ਉੱਥੇ ਨਾ ਫੋਨ ਬੰਦ ਹੋ ਗਿਆ ਅੱਛਾ ਫੋਨ ਬੰਦ ਹੋ ਗਿਆ ਜੀ ਤੇ ਕਹਿੰਦੇ ਕਿ ਨਾ ਕੋਈ ਗੱਲ ਨਹੀਂ ਫਿਰ ਅਸੀਂ ਸਾਨੂੰ ਅਗਲੇ ਦਿਨ ਕਹਿੰਦੇ ਕਿ ਨਾ ਤੁਸੀਂ ਐ ਕਰੋ ਤੁਸੀਂ ਜਾਇਓ ਅਸੀਂ ਅਗਲੇ ਦਿਨ ਸਵੇਰੇ ਖੁਦ ਪਟਿਆਲੇ ਗਏ ਫਿਰ ਸਾਨੂੰ ਕਹਿੰਦੇ ਤੁਹਾਨੂੰ ਇਸ ਨੰਬਰ ਤੇ ਨਾ ਤੁਹਾਨੂੰ ਕਾਲ ਆਊਗੀ ਇਸ ਨੰਬਰ ਤੇ ਜੀ ਉਹਨਾਂ ਨੂੰ ਪੈਸੇ ਦੇਣੇ ਆ ਉਹਨਾਂ ਨੇ ਮੁੰਡਿਆਂ ਨੇ ਅੱਦਾ ਦਾ ਕਰਨਾ ਅਸੀਂ ਫਿਰ ਪਟਿਆਲੇ ਲੱਭ ਲੁੱਕ ਕੇ ਆ ਗਏ ਸਾਨੂੰ ਕੁਝ ਅਸੀਂ ਪਟਿਆਲੇ ਪਹੁੰਚਦੇ ਆ ਨਾ ਸਾਨੂੰ ਕਹਿੰਦੇ ਆ ਉਹਨਾਂ ਦਾ ਫੋਨ ਹੀ ਨਹੀਂ ਆਇਆ ਜੀ ਉਹਨਾਂ ਨੇ ਫੋਨ ਬੰਦ ਕਰਤਾ ਰਾਤੇ ਵੀ ਬੰਦ ਕਰਤਾ ਹੁਣ ਵੀ ਬੰਦ ਕਰਤਾ ਫੇ ਸਾਨੂੰ ਪਟਿਆਲੇ ਕਿਉਂ ਭੇਜਿਆ ਫਿਰ ਹਾਰ ਕੇ ਅਸੀਂ ਆ ਗਏ ਸੀ ਜੀ ਸਾਡੀ ਫੋਨ ਬੰਦ ਹੈ ਜੀ ਲੋਕੇਸ਼ਨ ਕਢਾਈ ਹੈ ਲੋਕੇਸ਼ਨ ਭੇਜੀ ਹੋਈ ਹੈ ਸਭ ਕੁਝ ਹੋ ਰਿਹਾ ਜਦ ਅਸੀਂ ਪੁੱਛਦੇ ਆ ਜੀ ਤੁਸੀਂ ਤੁਹਾਨੂੰ ਕੋਈ ਕਾਲ ਕੋਈ ਮੈਸੇਜ ਕਹਿੰਦੇ ਆ ਜੀ ਇੰਸਟਾ ਤੇ ਮੈਸੇਜ ਇੰਸਟਾ ਤੇ ਕਾਲ ਹੋ ਰਹੀ ਹੈ ਔਰ ਅੱਛੇ WhatsApp ਤੇ ਕਾਲ ਹੋ ਰਹੀ ਹੈ ਤੁਸੀਂ ਉਹ ਕਿਉਂ ਨਹੀਂ ਕਢਵਾਂਦੇ ਹੋ ਜੀ ਭੇਜੀ ਹੋਈ ਆ ਜੀ ਚੰਡੀਗੜ੍ਹ ਭੇਜੀ ਹੋਈ ਐ ਏਦਾਂ ਤਾਂ ਭੇਜੀ ਹੋਈ ਐ ਕੁਲਦੀਪ ਸਰ ਦਾ ਇਹ ਕਹਿਣਾ ਵਾ ਅਰ 1 ਮਹੀਨਾ ਹੋ ਚੁੱਕਾ ਥੋਡੀ ਬੇਟੀ ਨੂੰ ਲੱਭਤਾ ਹੋਣਾ ਸਾਹ ਆ 1 ਮਹੀਨਾ ਹੋ ਚੁੱਕਾ ਵਾ ਤੁਹਾਨੂੰ ਪਤਾ ਤੁਹਾਡੀ ਬੇਟੀ ਇਸ ਵੇਲੇ ਕਿਹੜੇ ਹਾਲਾਤਾਂ ਚ ਹੈ ਜੀ ਸਾਨੂੰ ਕੁਛ ਨਹੀਂ ਪਤਾ ਕੀ ਬਿਟਤਾ ਨਹੀਂ ਮੇਰੀ ਬੇਟੀ ਰੱਖੀ ਐ ਕੀ ਕੀਤਾ ਉਹਨਾਂ ਨੇ 1 ਮਹੀਨੇ ਨਾਲ ਦੋ ਬੁੰਡੇ ਨੇ ਦੋ ਬੰਦੇ ਕੁੜੀ ਨੂੰ 15 15.5 ਸਾਲ ਦੀ ਕੁੜੀ ਨੂੰ ਲੈ ਕੇ ਗਏ ਨੇ ਉਹ ਕੀ ਹਾਲ ਕੀਤਾ ਹੋਗਾ ਮੈਂ ਚਾਹਨੀ ਆ ਜੀ ਪ੍ਰਸ਼ਾਸਨ ਤੋਂ ਇਹ ਕਿ ਮੇਰੀ ਬੇਟੀ ਮੇਰੇ ਮਿਲਾਈ ਜਾਵੇ ਔਰ ਜੋ 4-5 ਬੰਦੇ ਹੈਗੇ ਆ ਸਾਹਿਲ ਮਸੀ ਅਤੀਸ਼ ਮਸੀ ਬਾਲਾ ਮਸੀ ਔਰ ਮਧੂ ਮਸੀ ਔਰ ਕੁਲਦੀਪ ਸਰ ਦੇ ਉੱਤੇ ਵੀ ਸਖਤ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਅਗਰ ਕਿਸੇ ਮੁੱਖ ਮੰਤਰੀ ਜਾਂ ਕਿਸੇ ਬੜੇ ਅਫਸਰ ਦੀ ਕੋਈ ਬੇਟੀ ਜਾਂ ਕੋਈ ਕੁੱਤਾ ਜਾਂ ਕੋਈ ਉਹਦਾ ਬੱਚਾ ਵੀ ਗਵਾਚਿਆ ਹੁੰਦਾ ਉਹ 2 ਦਿਨ ਦੇ ਅੰਦਰ ਮਿਲ ਜਾਂਦਾ ਮੇਰੀ ਬੇਟੀ ਨੂੰ ਇੱਕ ਮਹੀਨਾ ਹੋ ਗਿਆ ਵਾ ਮੈਂ ਗਰੀਬ ਆ ਇਸ ਕਰਕੇ ਮੇਰੀ ਸੁਣਵਾਈ ਨਹੀਂ ਹੈ ਜੀ ਦੋਸਤੋ ਇੱਕ ਔਰਤ ਤਿੰਨ ਬੱਚਿਆਂ ਦੀ ਮਾਂ ਔਰ 15 ਸਾਲ ਦੀ ਲੜਕੀ ਦਾ ਕਿਸੇ ਦੇ ਵੱਲੋਂ ਬਰਗਲਾ ਕੇ ਉਸ ਨੂੰ ਲੈ ਜਾਣਾ ਔਰ ਸਮੇ ਦਾ 1 ਮਹੀਨਾ ਹੋ ਜਾਣਾ ਔਰ ਪੁਲਿਸ ਦਾ ਜਿਸ ਤਰ੍ਹਾਂ ਕਿ ਮੈਡਮ ਨੇ ਦੋਸ਼ ਲਗਾਏ ਕਿ ਪੁਲਿਸ ਸਾਨੂੰ ਗੁੰਮਰਾਹ ਕਰ ਰਹੀ ਹੈ ਦੋਸਤੋ ਪੁੱਛ ਕੇ ਦੇਖੋ ਉਸ ਮਾਨਵ ਦੇ ਦਿਲ ਤੇ ਕੀ ਬੀਤਦੀ ਹੋਏਗੀ ਔਰ ਅੱਜ 25 ਦਸੰਬਰ ਹੈ ਕ੍ਰਿਸਮਸ ਡੇ ਹੈ। ਔਰ ਜਿੰਨੇ ਵੀ ਨਾਮ ਮੈਡਮ ਨੇ ਲਿੱਤੇ ਆ ਸਾਰਿਆਂ ਦੇ ਪਿੱਛੇ ਮਸੀ ਲੱਗਦਾ। ਸੋਚਣ ਵਾਲੀਆਂ ਗੱਲਾਂ ਔਰ ਪੁਲਿਸ ਵੱਲੋਂ ਲਗਾਤਾਰ ਗੁੰਮਰਾਹ ਕਰਨਾ ਔਰ ਬੱਚੀ ਦਾ 1 ਮਹੀਨੇ ਤੋਂ ਗਾਇਬ ਹੋਣਾ ਔਰ ਪ੍ਰਸ਼ਾਸਨ ਦੇ ਅੱਗੇ ਅਪੀਲ ਦੇ ਰੂਪ ਵਿੱਚ ਬੇਨਤੀਆਂ ਦੇ ਰੂਪ ਵਿੱਚ ਅਰਜ਼ੀਆਂ ਦੇਣੀਆਂ ਦੋਸਤੋ ਬਹੁਤ ਵੱਡੇ ਸਵਾਲੀਆ ਨਿਸ਼ਾਨ ਆ ਪ੍ਰਸ਼ਾਸਨ ਦੇ ਉੱਤੇ ਥਾਣਾ ਡਿਵੀਜ਼ਨ ਨੰਬਰ 7 ਦੇ ਉੱਪਰ ਔਰ ਤਫਤੀਸ਼ੀ ਅਫਸਰ ਕੁਲਦੀਪ ਸਿੰਘ ਦੇ ਉੱਪਰ ਬਹੁਤ ਵੱਡਾ ਸਵਾਲੀਆ ਨਿਸ਼ਾਨ ਆ ਉਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ ਮੇਰਾ ਨੰਬਰ 9872303604 ਮੈਨੂੰ ਮੈਸੇਜ ਕਰਕੇ ਦੱਸਿਓ ਕਿ ਪੁਲਿਸ ਦੀ ਕਾਰਗੁਜ਼ਾਰੀ ਤੋਂ ਤੁਹਾਨੂੰ ਕੀ ਲੱਗਦਾ ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ ਤਦ ਤੱਕ ਦਿਓ ਇਜਾਜ਼ਤ ਹਲਾਤੇ ਪੰਜਾਬ ਤੋਂ ਵਿਵੇਕ ਬਖਸ਼ੀ ਜਦੋਂ ਇਸ ਸਬੰਧ ਵਿੱਚ ਐਫ ਆਈ ਆਰ ਨੰਬਰ 591 ਅੰਡਰ ਸੈਕਸ਼ਨ 363 366 34 ਡੇਟਡ 21 11 2023 ਦੇ ਸਬੰਧ ਵਿੱਚ ਤਫਤੀਸ਼ੀ ਅਫਸਰ ਕੁਲਦੀਪ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਣੇ ਵੱਲੋਂ ਪੂਰਾ ਜੋਰ ਲਾਉਣ ਵਾਸਤੇ ਕਿਹਾ ਕਿ ਮੈਂ ਪੂਰਾ ਜੋਰ ਲਗਾ ਰਿਹਾ ਹਾਂ ਹਾਂ ਅਤੇ ਜਲਦੀ ਤੋਂ ਜਲਦੀ ਕੁੜੀ ਨੂੰ ਬਰਾਮਦ ਕਰ ਲਿਆ ਜਾਵੇਗਾ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਆਲਰੇਡੀ 1 ਮਹੀਨਾ ਹੋ ਚੁੱਕਾ ਹੈ ਤਾਂ ਉਹਨਾਂ ਨੇ ਕਿਹਾ ਕਿ ਮੈਂ ਵਟਸਐਪ ਔਰ ਇੰਸਟਾਗ੍ਰam ਦੀ ਲੋਕੇਸ਼ਨ ਵਾਸਤੇ ਲਿਖ ਕੇ ਭੇਜਿਆ ਹੋਇਆ ਹੈ ਅਗਰ ਤੁਹਾਨੂੰ ਮੇਰੇ ਤੇ ਨਹੀਂ ਭਰੋਸਾ ਜਾਂ ਤੁਸੀਂ ਮੇਰੀ ਕਾਰਗੁਜ਼ਾਰੀ ਤੋਂ ਨਹੀਂ ਖੁਸ਼ ਤਾਂ ਆਪਣਾ ਕੇਸ ਸੀਬੀਆਈ ਨੂੰ ਵੀ ਦੇ ਸਕਦੇ ਹੋ